ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ RAMPAL Singh News and Vlog YouTube channel. ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਾਕਾ ਜਲੇਬੀ ਵਾਲਾ, ਜੋ ਕਿ ਸਾਹਨੇਵਾਲ ਦੇ ਵਿੱਚ ਪੈਂਤੀ ਸਾਲ ਤੋਂ ਜਲੇਬੀਆਂ ਬਣਾ ਰਿਹਾ।
ਹਰੇ ਰੰਗ।
ਪਹਿਲਾਂ ਪਿੰਡਾਂ ਦੇ ਵਿੱਚ ਪੈਂਤੀ ਸਾਲ
ਚਾਲੀ ਪੰਜਾਹ ਪਿੰਡ ਜਲੇਬੀਆਂ ਲਾਉਂਦਾ ਰਿਹਾ ਜੀ ਮੈਂ ਪਿੰਡਾਂ 'ਚ।
ਜਲੇਬ।
ਚਾਲੀ ਪੰਜਾਹ ਪਿੰਡ ਲਾਏ ਨੇ, ਦਬੁਰਜੀ, ਪੀਜੀਪੁਰ, ਪੰਜੇਟਾ, ਤਖਣਾ, ਪੂਣੀਆਂ, ਰਣਮਾ, ਸਾਰੇ ਪਿੰਡ ਮੇਰੇ ਲੱਗੇ ਹੋਏ ਨੇ ਰੋਂਪਰ ਤੱਕ। ਵੀ ਹੁਣ ਸਿਆਣੇ ਹੋ ਗਏ, ਕਹੀਦਾ ਵੀ ਚੱਲ ਅੱਡਾ ਲਾ ਲੈਂਦੇ ਹਾਂ ਕਿਥੋਂ ਤੇ ਇੱਥੇ ਟੌਰ ਨਾਲ ਬਹਿ ਜਾਂਦੇ ਹਾਂ। ਬਥੇਰਾ ਕੰਮ ਕਰਦਾ ਜੀ ਪਿੰਡਾਂ 'ਚ ਤਾਂ ਮੈਂ ਬਹੁਤ ਕੰਮ ਕਰਿਆ। ਸਾਰੇ ਪਿੰਡਾਂ ਦੇ ਵਿੱਚ ਜਾਣਦੇ ਨੇ ਮੈਨੂੰ, ਜਿਹਨੂੰ ਮਰਜ਼ੀ ਜਾ ਕੇ ਪੁੱਛ ਲਓ ਕਾਕਾ ਜਲੇਬੀਆਂ ਵਾਲਾ। ਹੁਣ ਤੱਕ ਰੇਹੜੇ ਤੇ, ਪਹਿਲਾਂ ਰੇਹੜੇ ਤੇ ਅਸੀਂ ਧੱਕੇ ਖਾਦੇ ਨੇ ਬਥੇਰੇ, ਇਹੋ ਜਿਹੀ ਗੱਲ ਨਹੀਂ। ਰੇਹੜਾ ਲੈ ਕੇ ਜਾਂਦੇ ਸੀ ਰਕਸ਼ਾ, ਉਦੋਂ ਗਾਹਾਂ ਫਿਰ ਆਹ ਤਿੰਨ ਗੱਡੀਆਂ ਮੈਂ ਇਹਦੇ ਨਾਲ ਦੀਆਂ ਬਦਲਤੀਆਂ ਜਿੱਦਾਂ ਕੰਮ ਕਰਿਆ। ਨੂੰ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ ਭਾਈ, ਸਤਿ ਸ੍ਰੀ ਅਕਾਲ। ਮੈਂ ਸਾਹਨੇਵਾਲ ਤੋਂ ਕਾਕਾ ਜਲੇਬੀਆਂ ਵਾਲਾ ਬੋਲਦਾ ਜੀ। ਪਿੰਡਾਂ ਦੇ ਵਿੱਚ ਮੈਂ ਪੈਂਤੀ ਚਾਲੀ ਸਾਲ ਪਿੰਡਾਂ ਦੇ ਵਿੱਚ ਕੰਮ ਕਰਿਆ। ਅਮਰੀਕਾ ਜਾਂਦੇ ਨੇ ਲੋਕ, ਬਾਹਰ ਜਾਂਦੇ ਨੇ, ਬਾਹਰ ਜਾਣ ਦਾ ਕੀ ਫਾਇਦਾ, ਆਪਣਾ ਇੱਥੇ ਹੀ ਵਧੀਆ ਅਮਰੀਕਾ ਬਣਿਆ ਹੈ, ਵਧੀਆ ਰੋਟੀ ਪਾਣੀ ਚੱਲਦਾ ਜੀ ਇੱਥੇ। ਆ ਜਲੇਬੀਆਂ ਵੇਚਦੇ ਆ ਤਾਂ ਉਹਨਾਂ ਇੱਥੇ ਆਪਣਾ ਕਾਰੋਬਾਰ ਵਧੀਆ ਚੱਲ ਰਿਹਾ। ਕੰਮ ਕਾਰ ਆਪਣਾ ਪ੍ਰਮਾਤਮਾ ਵੱਲੋਂ ਬਹੁਤ ਵਧੀਆ। ਚਾਲੀ ਕੁ ਸਾਲ ਮੈਂ ਪਿੰਡਾਂ ਚ ਲਾਤੇ ਜਲੇਬੀਆਂ ਦੇ। ਬਾਕੀ ਹੁਣ ਮੇਰਾ ਕੰਮ ਇੱਥੇ ਚੱਲ ਪਿਆ ਜਗਰੂਪ ਸਿੰਘ ਦੀ ਕੋਠੀ ਦੇ ਕੋਲ, ਬਾਬਾ ਜਗਰੂਪ ਦੀ ਕੋਠੀ ਦੇ ਮੂਹਰੇ ਮੈਂ ਜਲੇਬੀਆਂ ਲਾਉਣਾ, ਹਾਈ ਸਕੂਲ ਦੇ ਨੇੜੇ ਚੌਂਕ ਦੇ ਵਿੱਚ ਜਲੇਬੀਆਂ ਮੈਂ ਵਧੀਆ ਵੇਚ ਰਿਹਾ ਇਸ ਟਾਈਮ। ਮਹਾਰਾਜ ਦੀ ਕਿਰਪਾ ਨਾਲ ਕੰਮ ਆਪਣਾ ਵਧੀਆ। ਕੀ ਲੈਣਾ ਅਮਰੀਕਾ ਅਮਰੂਕਾ ਜਾ ਕੇ ਬਾਹਰ, ਉਹੀ ਕੁਛ ਉੱਥੇ ਆ, ਉਹੀ ਇੱਥੇ ਆ ਜੀ। ਵੀ ਸਾਡਾ ਇੱਥੇ ਸ਼ੂਟਿੰਗ ਹੋਈ ਆ, ਧਰਮਿੰਦਰ, ਹੇਮਾ ਮਾਲਿਨੀ ਇੱਥੇ ਜਲੇਬੀਆਂ ਸਾਡੇ ਕੋਲ ਖਾਂਦੇ ਰਹੇ ਨੇ ਬਸ ਇੱਥੇ ਮੇਰੇ ਕੋਲ। ਤੇ ਐਵੇਂ ਕਹੀਏ ਬਹੁਤ ਟਾਈਮ ਹੋ ਗਿਆ ਸਾਨੂੰ ਇੱਥੇ ਜਲੇਬੀਆਂ ਜਲੂਬੀਆਂ ਲਾਉਂਦਿਆਂ ਨੂੰ। ਪੰਜਾਬੀ ਵੀਰਾਂ ਨੂੰ ਮੈਂ ਕਹਿੰਦਾ ਵੀ ਭਾਈ ਕੰਮ ਕਰੋ ਤੁਸੀਂ ਆਪਣਾ ਉਰੇ ਹੀ ਪੰਜਾਬ ਦੇ ਵਿੱਚ ਬਥੇਰਾ ਕੁਛ ਆ, ਤੁਹਾਨੂੰ ਬਾਹਰ ਜਾਣ ਦੀ ਤਾਂ ਲੋੜ ਹੀ ਕੋਈ ਨਹੀਂ ਹੈਗੀ। ਇੱਥੇ ਹੀ ਆਪਣਾ ਕਾਰੋਬਾਰ ਬਹੁਤ ਵਧੀਆ ਵਾ ਤੇ ਕੰਮ ਤਰੀਕੇ ਨਾਲ ਕਰੀਏ ਤਾਂ ਇਹੀ ਬਾਹਰ ਆ ਆਪਣਾ। ਬਾਹਰ ਦੇ ਵਿੱਚ ਕੁਛ ਨਹੀਂ ਰੱਖਿਆ ਹੈਗਾ ਆਪਣਾ, ਇੱਥੇ ਆਪਣਾ ਨਜ਼ਾਰੇ ਨਾਲ ਕੰਮ ਕਰੋ, ਵਧੀਆ ਰਹੇਂਗੇ। ਅਸੀਂ ਵੀ ਹੁਣ ਇੱਥੇ ਹੀ ਕਰਦੇ ਹਾਂ, ਆਪਣਾ ਵਧੀਆ ਰੋਟੀ ਪਾਣੀ ਚੱਲੀ ਜਾਂਦਾ ਜੀ।
ਪਾਓ ਜਲੇਬੀਆਂ ਤੋਂ ਜਲੇਬੀਆਂ ਵਾਲਾ ਬੋਲਦਾ।
ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਬਾ ਜੀ ਦੇ ਤੁਸੀਂ ਜਲੇਬੀਆਂ ਖਾਂਦੇ ਨੂੰ ਕਿੰਨਾ ਕੁ ਚਿਰ ਹੋ ਗਿਆ?
ਹੋ ਹੀ ਗਏ ਜੀ ਤਿੰਨ ਚਾਰ ਸਾਲ। ਹਾਂਜੀ।
ਜਲੇਬੀ ਤੁਹਾਨੂੰ ਕਿੱਦਾਂ ਦੀ ਲੱਗੀ?
ਟੇਸਟ ਵਧੀਆ ਜੀ, ਵਧੀਆ ਚੀਜ਼ ਬਣਾਉਂਦੇ ਆ।
ਠੀਕ ਆ, ਠੀਕ ਆ ਜੀ।
ਹਾਂਜੀ।
ਤੇ ਕਾਕਾ ਜਲੇਬੀਆਂ ਵਾਲਾ ਜਿਵੇਂ ਕਹਿੰਦੇ ਨਾਮ ਦਾ ਵੀ ਮਸ਼ਹੂਰ ਆ ਤੇ ਦਿਲ ਦਾ ਵੀ ਬਹੁਤ ਮਸ਼ਹੂਰ ਆ।
ਹਾਂਜੀ ਹਾਂ, ਦਿਲ ਦਾ ਵੀ ਵਧੀਆ ਬੰਦਾ ਜੀ।
ਦਿਲ ਦਾ ਵਧੀਆ।
ਹਾਂਜੀ ਹਾਂਜੀ।
ਜਿਵੇਂ ਕਹਿੰਦੇ ਬੀਬਾ ਬੰਦਾ।
ਹਾਂਜੀ ਹਾਂ।
ਠੀਕ ਆ ਜੀ। ਵੀਡੀਓ ਬਾਰੇ ਆਪਣੇ ਸੁਝਾਅ ਲਾਇਕ ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ 'ਚ।